ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਗਿੱਲ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈ ਜਾਂਦਾ ਏ। ਬਾਘੇ ਪੁਰਾਣੇ ਦੇ ਬਿਲਕੁਲ ਨਾਲ ਪਿੰਡ ਰਹਿ ਜਾਂਦਾ ਜੀ ਗਿੱਲ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਆ। ਇਹਨਾਂ ਚੋਂ ਇੱਕ ਐਨੀਮਲ ਬਾਈ ਦਾ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ ਏ। ਖੜ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਰਜਿੰਦਰ ਸਿੰਘ, ਪਿੰਡ ਗਿੱਲ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
9914211282 ਜੀ।
ਠੀਕ ਹੈ ਜੀ। ਇਹ ਗਾਂ ਦੀ ਕੀ ਡਿਟੇਲ, ਕਿੰਨਵੇਂ ਸੂਏ ਸੂਈ ਹੈ ਜੀ?
ਇਹ ਬਾਈ ਜੀ ਦੂਜੇ ਸੂਏ ਗਾਂ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਅੱਜ ਹੀ ਸੂਈ ਆ ਬਾਈ, ਹਜੇ ਹੁਣੇ ਜੇਰ ਪਈ ਹੈ ਜੀ।
ਜੇਰ ਪਈ ਤੁਹਾਨੂੰ ਦਿਖਾ ਦਿੰਨੇ ਆ, ਮੇਰੇ ਆਏ ਤੋਂ ਹੀ ਜੇਰ ਪਈ ਆ, ਦੇਖ ਸਕਦੇ ਹੋ। ਡਨ ਆ ਜੀ ਜੇਰ ਜਮਾ। ਬੱਚਾ ਕੀ ਦਿੱਤਾ ਬਾਈ?
ਵੱਛਾ ਜੀ।
ਠੀਕ ਆ ਜੀ। ਤੇ ਕਿੰਨਾ ਕੁ ਬੌਲਾ ਕੱਢ ਲਿਆ ਬਾਈ?
ਇਹ ਬਾਈ 2 ਕਿਲੋ ਬੌਲਾ ਕੱਢਿਆ ਬੱਚੇ ਨੂੰ ਚੁੰਘਾ ਕੇ ਜੀ।
ਕੋ ਬੱਚਾ ਚੁੰਘ ਗਿਆ ਜੀ, 3 ਕਿਲੋ ਹੋ ਗਿਆ, ਕਿਲੋ ਖੰਡ ਚਲੋ ਬੱਚਾ ਚੁੰਘ ਗਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ, ਹੁਣੇ ਜੇਰ ਪੈਣ ਤੋਂ ਪਹਿਲਾਂ ਹੀ ਚੁੰਘਾਇਆ ਨਾ ਤੇ ਚੋਇਆ ਜੀ। ਹਾਂਜੀ।
ਠੀਕ ਆ ਜੀ। ਤੇ ਕਿੰਨਾ ਕੁ ਦਿੱਤਾ ਬਾਈ ਪਿਛਲੇ ਸੂਏ ਦੁੱਧ?
ਪਿਛਲੇ ਸੀਗੇ 13-14 ਕਿਲੋ ਸੀ, ਯਾਨੀ ਕਿ 15-16 ਕਿਲੋ ਦੇ ਦੂਗੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਦਿਖਾ ਦਿਓ।
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਆ ਜੀ, 3-4 ਘੰਟੇ ਹੋ ਗਏ ਸੂਈ ਨੂੰ, ਜੇਰ ਪ੍ਰੋਪਰ ਡਨ ਆ ਜੀ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਲਓ। ਤੇ ਵੱਛੇ ਨੂੰ ਇਹਨਾਂ ਨੇ ਜਨਮ ਦਿੱਤਾ। ਬਾਈ ਦੱਸਦਾ ਕਿ 2-2.5 ਕਿਲੋ ਬੌਲਾ ਕੱਢ ਲਿਆ, ਕੁਛ ਬੱਚੇ ਨੇ ਚੁੰਘ ਲਿਆ ਜੀ। ਪਿਛਲੇ ਸੂਏ ਬਾਈ ਕਹਿੰਦਾ ਆਪਣਾ 13 ਕੁ ਕਿਲੋ ਚੋਇਆ ਵਾ, ਐਤਕੀ ਯਾਰ 15-16 ਦੀ ਉਮੀਦ ਕਰਦੇ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਮੁੱਠੀ ਵਾਲਾ ਥਾਣਾ ਜੀ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਵਾ ਦਿੰਨੇ ਆ। ਚਾਰੇ ਥਣ ਗੈਪ ਤੇ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਹੱਥੀ ਚਵਾਈ ਵਾਲਾ ਥਣ ਆ।
ਜੀ ਜੀ
ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ। ਤੇ ਬਾਈ ਥਣਾਂ ਦੀ ਓਕੇ ਜਮਾ?
ਓਕੇ ਆ ਬਾਈ, ਗਾਰੰਟੀ ਹੋਊਗੀ ਥਣਾਂ ਦੀ ਆਪਣੀ।
ਠੀਕ ਹੈ, ਕੋਈ ਭੂਰ ਛਿੱਟਾ ਨਹੀਂ ਹੋਣਾ?
ਨਾ ਜੀ, ਜਮਾਂ ਓਕੇ ਆ ਜੀ।
ਤੇ ਬਾਈ ਨਿਆਣਾ ਪਾ ਕੇ ਚੋਨੇ ਹੁੰਨੇ ਕਿ ਬਿਨਾਂ ਨਿਆਣੇ ਤੋਂ?
ਨਿਆਣਾ ਵੀ ਪਾ ਲਈਦਾ, ਬਿਨਾਂ ਨਿਆਣੇ ਤੋਂ ਜੀ।
ਠੀਕ ਆ ਜੀ। ਮੁੱਲ ਬਾਈ ਇਹਦਾ?
ਮੁੱਲ ਇਹਦਾ ਜੀ 48,000 ਰੁਪਇਆ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂ ਜੀ ਮੁੱਲ।
ਠੀਕ ਹੈ ਜੀ। 48,000 ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।